ਸੋ ਗੱਲ ਕਰਾਂਗੇ ਸ਼ਾਨਨ ਪ੍ਰੋਜੈਕਟ ਦੀ। ਹੁਣ supreme court ਵੱਲੋਂ Himachal ਸਰਕਾਰ ਤੇ ਕੇਂਦਰ ਸਰਕਾਰ ਤੋਂ ਰਿਪੋਰਟ ਮੰਗੀ ਗਈ ਹੈ।
ਜਦੋਂ ਪੰਜਾਬ ਵੰਡਿਆ ਗਿਆ, ਉਦੋਂ ਬਾਅਦ ਕੇਂਦਰ ਸਰਕਾਰ ਨੇ ਇਹਦੀ ਮਲਕੀਅਤ ਪੰਜਾਬ ਦੇ ਹਵਾਲੇ ਕਰਤੀ ਸੀ। ਪੰਜਾਬ ਇਸ ਕਰਕੇ ਗਿਆ ਅਦਾਲਤ ਦੇ ਵਿੱਚ, supreme court ਦੇ ਵਿੱਚ, ਕਿ ਸਦਾ ਵਾਸਤੇ ਇਹਦਾ ਕੰਮ ਨਿਬੇੜ ਦਈਏ। ਇੱਕ ਪਾਸੇ ਉੱਥੇ ਹਿਮਾਚਲ ਪਾਰਟੀ ਆ, ਪੰਜਾਬ ਹੈ, ਤੇ ਉਸ ਕਰਨਲ ਬੈਟੀ ਨੇ ਪਠਾਨਕੋਟ ਤੱਕ 18 ਪਾਵਰ ਹਾਊਸ ਲਾਉਣੇ ਸੀ। ਸ਼ੁਰੂਆਤੀ ਦੌਰ ਦੇ ਵਿੱਚ 60 ਮੈਗਾਵਾਟ ਬਿਜਲੀ ਪੈਦਾ ਹੋਈ। ਪੰਜਾਬ ਦੀ ਮੰਗ ਨਾ ਮਾਤਰ ਸੀ। ਇਹ ਤੋਂ ਪਹਿਲਾਂ ਬਹੁਤ ਕੁਝ ਅਸੀਂ ਪਾਣੀ ਬਰਬਾਦ ਕਰ ਲਿਆ ਪੰਜਾਬ ਦੇ ਬੇਈਮਾਨ ਸਿਆਸਤਦਾਨਾਂ ਦੇ ਕਾਰਨ। ਉਹ ਪੰਜਾਬ ਵੱਲ ਪਿੱਠ ਕਰ ਗਏ ਤੇ ਕੁਰਸੀ ਵੱਲ ਕਰ ਲਿਆ ਮੂੰਹ। ਉਹਦੇ ਵਿੱਚੋਂ ਹੀ ਸਤਲੁਜ ਜਮਨਾ ਸੰਪਰਕ ਨਹਿਰ ਦਾ ਵੀ ਨਿਕਲਦਾ ਹੈ।
ਸੋ ਗੱਲ ਕਰਾਂਗੇ ਸ਼ਾਨਨ ਪ੍ਰੋਜੈਕਟ ਦੀ। ਢਿੱਲੋਂ ਸਾਹਿਬ, ਤੁਹਾਡੇ ਤਾਂ ਬੜੀ ਵੱਡੀ ਨੌਲੇਜ ਹੈ ਸ਼ਾਨਨ ਪ੍ਰੋਜੈਕਟ ਨੂੰ ਲੈ ਕੇ। ਹੁਣ supreme court ਵੱਲੋਂ Himachal ਸਰਕਾਰ ਤੇ ਕੇਂਦਰ ਸਰਕਾਰ ਤੋਂ ਰਿਪੋਰਟ ਮੰਗੀ ਗਈ ਹੈ ਜੀ।
ਦੇਖੋ, ਅਣਵੰਡੇ ਪੰਜਾਬ ਦਾ ਇਹ ਉੱਤਰੀ ਭਾਰਤ ਦਾ ਪਹਿਲਾ ਪਣ ਬਿਜਲੀ ਘਰ ਸੀ ਸ਼ਾਨਨ। ਜੇ ਮੰਡੀ ਤੋਂ ਅਸੀਂ ਜਾਈਏ ਕਾਂਗੜੇ ਵੱਲ ਨੂੰ ਤਾਂ ਜੋਗਿੰਦਰ ਨਗਰ ਇੱਕ ਜਗ੍ਹਾ, ਉੱਥੇ ਆਉਂਦਾ ਹੈ। ਉਸ ਵੇਲੇ ਜਿਹੜਾ ਇਹਦਾ ਮੁੱਖ ਸੂਤਰਧਾਰ ਹੈ, ਫੌਜੀ ਅਧਿਕਾਰੀ ਸੀ, ਮਕੈਨੀਕਲ ਇੰਜੀਨੀਅਰ ਕਰਨਲ ਬੈਟੀ। ਕਰਨਲ ਬੈਟੀ ਇੱਕ ਅਜਿਹੀ ਸ਼ਖਸੀਅਤ ਸੀ ਜਿਹੜੇ ਬਹੁਤ ਮਿਹਨਤੀ ਕਿਸਮ ਦੇ ਸੀ। ਮੈਂ ਦੇਖਿਆ, ਕਈ ਵਾਰ ਗਿਆ ਇਸ ਪ੍ਰੋਜੈਕਟ ਨੂੰ ਦੇਖਣ। ਉੱਥੇ ਉਸ ਇਨਸਾਨ ਨੇ ਤਕਰੀਬਨ 4.5 ਕਿਲੋਮੀਟਰ ਪਹਾੜ ਦੇ ਵਿੱਚ ਸੁਰੰਗ ਮਾਰਤੀ, ਲੰਗਾ ਡੰਗ, ਕਈ ਛੋਟੇ ਛੋਟੇ ਨਾਲੀਆਂ ਦੇ ਵਿੱਚੋਂ ਪਾਣੀ ਆ ਕੇ ਬਰੋਟ ਜਗ੍ਹਾ ਦੇ ਉੱਤੇ ਇਕੱਠਾ ਕਰ ਲਿਆ। ਉੱਥੋਂ ਪਹਾੜ ਦੇ ਵਿੱਚ ਦੀ ਸੁਰੰਗ ਮਾਰ ਕੇ ਥੱਲੇ ਸੁੱਟਤਾ ਤੇ ਇਹ ਪ੍ਰੋਜੈਕਟ ਚੱਲ ਪਿਆ 1925 ਚ। 99 ਸਾਲ ਪੱਟੇ ਤੇ ਸੀ। ਜੋਗਿੰਦਰ ਸੇਨ ਉੱਥੋਂ ਦੇ ਰਾਜਾ ਹੁੰਦੇ ਸੀ। ਉਹ ਸਮਝੌਤਾ ਹੈ ਸ਼ਾਇਦ 1973 ਦੇ ਵਿੱਚ ਜਦੋਂ ਪੰਜਾਬ ਵੰਡਿਆ ਗਿਆ, ਉਦੋਂ ਬਾਅਦ ਕੇਂਦਰ ਸਰਕਾਰ ਨੇ ਇਹਦੀ ਮਲਕੀਅਤ ਪੰਜਾਬ ਦੇ ਹਵਾਲੇ ਕਰਤੀ ਸੀ।
ਪੰਜਾਬ ਇਸ ਕਰਕੇ ਗਿਆ ਅਦਾਲਤ ਦੇ ਵਿੱਚ, supreme court ਦੇ ਵਿੱਚ, ਕਿ ਸਦਾ ਵਾਸਤੇ ਇਹਦਾ ਕੰਮ ਨਿਬੇੜ ਦਈਏ। ਇੱਕ ਪਾਸੇ ਉੱਥੇ ਹਿਮਾਚਲ ਪਾਰਟੀ ਆ, ਪੰਜਾਬ ਹੈ, ਤੇ ਉਸ ਕਰਨਲ ਬੈਟੀ ਨੇ ਪਠਾਨਕੋਟ ਤੱਕ 18 ਪਾਵਰ ਹਾਊਸ ਲਾਉਣੇ ਸੀ। ਸ਼ੁਰੂਆਤੀ ਦੌਰ ਦੇ ਵਿੱਚ 60 ਮੈਗਾਵਾਟ ਬਿਜਲੀ ਪੈਦਾ ਹੋਈ, ਪੰਜਾਬ ਦੀ ਮੰਗ ਨਾ ਮਾਤਰ ਸੀ। ਇਹ ਰੌਲਾ ਪੈ ਗਿਆ, ਇਹ ਬਾਕੀ ਰਹਿੰਦੀ ਬਿਜਲੀ ਕਿੱਥੇ ਸਾਂਭੀ ਜਾਵੇ? ਹਿਮਾਚਲ ਨੂੰ ਸਮਝ ਆਈ, ਉਹਨਾਂ ਨੇ 4 ਕਿਲੋਮੀਟਰ ਥੱਲੇ ਆ ਕੇ ਆਪਣਾ ਪਾਵਰ ਪ੍ਰੋਜੈਕਟ ਲਾ ਲਿਆ ਬੱਸੀ। ਇਸ ਤਰ੍ਹਾਂ 18 ਪ੍ਰੋਜੈਕਟ ਲੱਗਣੇ ਸੀ ਪਠਾਨਕੋਟ ਤੱਕ, ਤੇ ਸਾਹਿਬ ਰੱਬਾਂ ਨੇ ਸਰਾਣੇ ਥੱਲੇ ਬਾਂਹ ਦੇ ਕੇ ਇਹ ਸਰਕਾਰਾਂ ਸੁੱਤੀਆਂ ਰਹੀਆਂ, ਕੁਝ ਨਹੀਂ ਕੀਤਾ। ਤੇ ਫਿਰ ਹੁਣ ਇਹ supreme court ਚਲਿਆ ਗਿਆ। ਇਹਦਾ ਜਿਹੜਾ ਅਗਲੀ ਤਰੀਕ ਹੈ ਉਹ ਜੁਲਾਈ ਦੇ ਮਹੀਨੇ ਦੇ ਵਿੱਚ ਪਾ ਦਿੱਤੀ ਗਈ ਹੈ ਪੰਜਾਬ ਦੀ ਸਰਕਾਰ ਨੂੰ। ਇਸ ਮਾਮਲੇ ਦੇ ਵਿੱਚ ਬਹੁਤ ਜ਼ਿਆਦਾ ਚੌਕਸ ਰਹਿਣ ਦੀ ਲੋੜ ਹੈ। ਭਗਵੰਤ ਮਾਨ ਸਾਹਿਬ ਨੂੰ ਇਹਨੂੰ ਪੂਰਾ ਕਾਨੂੰਨਨ ਤੌਰ ਦੇ ਉੱਤੇ ਘੋਖਣਾ ਚਾਹੀਦਾ ਹੈ। ਇਹ ਤੋਂ ਪਹਿਲਾਂ ਬਹੁਤ ਕੁਝ ਅਸੀਂ ਪਾਣੀ ਬਰਬਾਦ ਕਰ ਲਿਆ ਪੰਜਾਬ ਦੇ ਬੇਈਮਾਨ ਸਿਆਸਤਦਾਨਾਂ ਦੇ ਕਾਰਨ। ਉਹ ਪੰਜਾਬ ਵੱਲ ਪਿੱਠ ਕਰ ਗਏ ਤੇ ਕੁਰਸੀ ਵੱਲ ਕਰ ਲਿਆ ਮੂੰਹ। ਉਹਦੇ ਵਿੱਚੋਂ ਹੀ ਸਤਲੁਜ ਜਮਨਾ ਸੰਪਰਕ ਨਹਿਰ ਦਾ ਵੀ ਨਿਕਲਦਾ ਹੈ, ਜਿਹੜਾ ਪੰਜਾਬ ਪੰਜ ਆਬ ਪੰਜਾਬ ਪੰਜ ਪਾਣੀਆਂ ਦੇ ਨਾਂ ਤੇ ਸੀ, ਉਹਦੀ 23% ਹੈ, 27% ਜਿਹੜੀ ਸਿੰਚਾਈ ਹੈ ਉਹ ਨਹਿਰੀ, ਤੇ 73% ਟਿਊਬਵੈੱਲਾਂ ਤੇ ਆ। 14,82,000 ਟਿਊਬਵੈੱਲ ਅੱਜ ਧਰਤੀ ਦੀ ਹਿੱਕ ਪਾੜ ਕੇ ਪਾਣੀ ਕੱਢ ਰਿਹਾ ਹੈ। ਜੇ ਕਿਧਰੇ ਸਾਡੇ ਸਿਆਸਤਦਾਨਾਂ ਨੇ ਨਹਿਰੀ ਪਾਣੀ ਦੇ ਉੱਤੇ ਧਿਆਨ ਦਿੱਤਾ ਹੁੰਦਾ, ਮੁੱਖ ਮੰਤਰੀ ਕਹਿੰਦੇ ਆ ਕਿ ਮੈਂ ਕਰਨਾ, ਮੈਂ ਇਹਦਾ ਸਵਾਗਤ ਕਰਦਾ। ਜੇ ਭਗਵੰਤ ਸਿੰਘ ਮਾਨ ਨਹਿਰੀ ਪਾਣੀ ਨੂੰ ਲੋਕਾਂ ਦੀਆਂ ਖੇਤਾਂ ਤੱਕ ਪਹੁੰਚਾ ਗਏ ਤੇ ਬਰਸਾਤੀ ਪਾਣੀ ਨੂੰ ਰੀਚਾਰਜ, ਤਾਂ ਤੁਸੀਂ ਦਾਅਵੇ ਨਾਲ ਕਹੋ, ਇਸ ਵੇਲੇ ਖੇਤੀਬਾੜੀ ਮੰਤਰੀ ਵੀ ਇੱਕ ਚੰਗੀ ਸ਼ਖਸੀਅਤ ਨੇ ਗੁਰਮੀਤ ਸਿੰਘ ਖੁੱਡੀਆਂ, ਤੇ 4-5 ਲੱਖ ਜਿਹੜਾ ਟਿਊਬਵੈੱਲ ਹੈ ਉਹ ਨਸ਼ਟ ਕੀਤਾ ਜਾ ਸਕਦਾ ਹੈ। ਦੋ ਫਾਇਦੇ, ਨਾਲ ਤਾਂ ਪਾਣੀ ਨਹਿਰ ਦਾ ਮਿਲ ਗਿਆ, ਨਾਲੇ ਧਰਤੀ ਹੇਠਲਾ ਪਾਣੀ ਵੀ ਬਚ ਗਿਆ।
ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।